ਕੰਮ ਸਭ ਦੇ ਜਾਇਜ਼ ਹੁੰਦੇ ਆ ਤੇ ਸਾਰੇ ਕੰਮ ਕਰਨ ਦਾ ਫਰਜ਼ ਆ ਸਾਡਾ, ਕਿਉਂਕਿ ਆਪਾਂ ਸਰਕਾਰ ਦੇ ਵਿੱਚ ਆ ਔਰ ਤੁਸੀਂ ਕੌਂਸਲਰ ਚੁਣੇ ਗਏ ਆ। ਜੇ ਇਸ ਵੇਲੇ ਮੀਂਹ ਦੇ ਵਿੱਚ ਤੁਹਾਡੀ ਲੋਕਾਂ ਨੂੰ ਜ਼ਰੂਰਤ ਆ ਤੇ ਤੁਹਾਨੂੰ ਜ਼ਰੂਰਤ ਵੇਲੇ ਉੱਥੇ ਪਹੁੰਚਣਾ ਚਾਹੀਦਾ, ਚਾਹੇ ਜੋ ਮਰਜ਼ੀ ਕਰਕੇ। ਤੁਸੀਂ ਦੱਸੋ ਸਾਨੂੰ ਕਿੱਥੇ ਕੀ ਚੀਜ਼ ਦੀ ਜ਼ਰੂਰਤ ਹੈ, ਅਸੀਂ ਆਪੇ ਪ੍ਰੋਵਾਈਡ ਕਰਾਵਾਂਗੇ। ਠੀਕ ਹੈ ਨਾ? ਜਿੱਥੋਂ ਮਰਜ਼ੀ ਪ੍ਰੋਵਾਈਡ ਕਰਾਈਏ, ਸਾਡੀ ਡਿਊਟੀ ਹੈ। ਠੀਕ ਹੈ ਨਾ? ਹੁਣ ਆਪਾਂ ਘਰ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ, ਅਸੀਂ ਆਪਣੇ ਘਰ ਦੇ ਮੁਖੀ ਨੂੰ ਕਹਿੰਦੇ ਹਾਂ ਕਿ ਬਈ ਆਹ ਤਾਂ ਹੱਲ ਕਰਨਾ ਹੀ ਪੈਣਾ। ਉਹ ਕਰਦਾ ਹੀ ਆ ਵਿਚਾਰਾ, ਭਾਵੇਂ ਹੱਥ ਚੁੱਕ ਕੇ, ਪੱਟ ਚੁੱਕ ਕੇ, ਉਹ ਆਪਣੇ ਘਰ ਦੀ ਜ਼ਰੂਰਤ ਪੂਰੀ ਕਰਦਾ। ਇੱਦਾਂ ਹੀ ਤੁਸੀਂ ਆਪਣੇ ਵਾਰਡਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਆ, ਚਾਹੇ ਜਿੱਧਰ ਦੀ ਮਰਜ਼ੀ ਕਰੋ। ਪ੍ਰਧਾਨ ਨੂੰ ਦੱਸੋ, ਬਾਕੀਆਂ ਨੂੰ ਦੱਸੋ, ਮੈਨੂੰ ਦੱਸੋ, ਜਿਹਨੂੰ ਜੋ ਚਾਹੀਦਾ ਉਹ ਉੱਥੇ ਪਹੁੰਚਦਾ ਹੋਣਾ ਚਾਹੀਦਾ। ਚਾਹੇ ਕਿਸੇ ਨੂੰ ਰਾਸ਼ਨ ਚਾਹੀਦਾ, ਚਾਹੇ ਕਿਸੇ ਨੂੰ ਤਰਪਾਲ ਚਾਹੀਦੀ ਹੈ, ਚਾਹੇ ਕਿਸੇ ਨੂੰ ਹੋਰ ਕੋਈ ਜ਼ਰੂਰਤ ਹੈ, ਚਾਹੇ ਕਿਸੇ ਦੇ ਘਰ ਪਾਣੀ ਵੜ ਗਿਆ, ਉਹਦੀ ਕਿੱਦਾਂ ਮਦਦ ਕਰਨੀ ਆ। ਇਹ ਬਸ ਥੋੜ੍ਹੇ ਕੁ ਦਿਨ ਹੈ, ਇਸ ਕਰਕੇ ਦੁੱਖ ਸਾਰੇ ਜਣੇ ਕੱਟੋ ਤਾਂ ਕਿ ਤੁਹਾਨੂੰ ਵੀ ਮਹਿਸੂਸ ਹੋਵੇ ਦੁੱਖ ਇਸ ਹਾਲ ਦੇ ਵਿੱਚ ਹੈ, ਹੈ ਨਾ? ਕੈਂਪ ਲਾਉਂਦੇ ਆ, it means ਕਿ ਉਹ ਨੌਨ ਸਰਕਾਰੀ ਬੰਦੇ ਨੇ, ਉਹ ਡਾਟਾ ਚੋਰੀ ਹੋ ਰਿਹਾ। ਉਸ ਡਾਟੇ ਨੂੰ ਉਹ ਕਿਤੇ ਵੀ ਯੂਜ਼ ਕਰ ਸਕਦੇ ਆ, ਕਿਉਂਕਿ ਜੇ ਸਰਕਾਰੀ ਧਿਰ ਕੋਈ ਫਾਰਮ ਭਰਦੀ ਆ ਜਾਂ ਕੋਈ ਸਹੂਲਤ ਵਾਸਤੇ ਤੁਰਦੀ ਆ, ਤਾਂ ਉਹਦਾ ਡਾਟਾ ਜਿਹੜਾ ਸਰਕਾਰ ਦੇ ਕੋਲ ਸਿਕਿਉਰ ਆ ਲੋਕਾਂ ਦਾ। ਅਤੇ ਜਿਹੜਾ ਜੇ ਆਮ ਲੋਕ ਹੈ, ਜਿਹੜੇ ਰਾਜ ਦੇ ਵਿੱਚ ਨਹੀਂ ਹੈਗੇ, ਜੇ ਉਹ ਫਾਰਮ ਭਰਦੇ ਆ, ਉਹ ਡਾਟਾ ਇਕੱਠਾ ਕਰਦੇ ਆ, ਉਹ ਇਲੀਗਲ ਆ। ਉਹ ਡਾਟਾ ਇਕੱਠਾ ਕਰਦੇ ਆ ਤੇ it means ਕਿ ਪ੍ਰਾਈਵੇਟ ਹੱਥਾਂ ਦੇ ਵਿੱਚ ਡਾਟਾ ਜਾ ਰਿਹਾ, ਉਹ ਡਾਟਾ ਚੋਰੀ ਹੋ ਸਕਦਾ। ਆਧਾਰ ਕਾਰਡ ਇੱਕ ਬਹੁਤ ਕਰੂਸ਼ਲ ਆਪਣਾ ਹੈਗਾ ਆ ਨੰਬਰ, ਜਿਹਨੂੰ ਕਿਤੇ ਵੀ ਯੂਜ਼ ਕਰਕੇ ਕਿਤੇ ਵੀ ਖਤਮ ਕੀਤਾ। ਇਹ ਲੋਕਾਂ ਨੂੰ ਜਾਣਕਾਰੀ ਦੇਣੀ ਕਿ ਜਿਹੜੀਆਂ ਸਕੀਮਾਂ ਤੁਹਾਨੂੰ ਬੀਜੇਪੀ ਲੈ ਕੇ ਆ ਰਹੀ ਆ, ਪੰਜਾਬ ਸਰਕਾਰ ਉੱਤੇ ਪਹਿਲਾਂ ਹੀ ਕੰਮ ਕਰ ਰਹੀ ਹੈ ਔਰ ਬੜੇ ਜ਼ਬਰਦਸਤ ਤਰੀਕੇ ਦੇ ਨਾਲ ਪੰਜਾਬ ਸਰਕਾਰ ਉਹਨਾਂ 'ਤੇ ਕੰਮ ਕਰ ਰਹੀ ਹੈ। ਔਰ ਤੁਸੀਂ ਸਾਨੂੰ ਦੱਸੋ, ਸਾਡੇ ਕੋਲ ਆਓ, ਜੇ ਜ਼ਰੂਰਤ ਹੈ ਤਾਂ ਕੈਂਪ ਲਵਾ ਦਿਓ। ਮਹੱਲੇ ਮਹੱਲੇ, ਤੁਸੀਂ ਹਰ ਵਾਰਡ ਦੇ ਵਿੱਚ ਇੱਕ ਕੈਂਪ ਲਗਵਾ ਦਿਓ। ਜਿਹੜੀਆਂ ਸਹੂਲਤਾਂ ਜਿਹੜੀਆਂ ਕੋਈ ਕਹਿੰਦੇ ਆ, ਜਿਹੜੀਆਂ ਕੋਈ ਰਹਿੰਦੀਆਂ, ਕੱਚੇ ਮਕਾਨ ਤਾਂ ਆਪਾਂ ਪਹਿਲਾਂ ਹੀ ਭਰਤੇ ਸਾਰੇ। ਠੀਕ ਹੈ। ਔਰ ਆਹ ਹੁਣ ਸਾਡੀ 10 ਲੱਖ ਵਾਲੀ ਸਕੀਮ ਜਿਹੜੀ ਇਹ ਸ਼ੁਰੂ ਹੋ ਜਾਣੀ, ਆਯੁਸ਼ਮਾਨ ਪਹਿਲੇ ਆਲਰੇਡੀ ਬਣੇ ਹੋਏ ਆ, 10 ਲੱਖ ਵਾਲੀ ਸਰਕਾਰ ਨੇ 2 ਅਕਤੂਬਰ ਤੋਂ ਸਟਾਰਟ ਕਰਨੀ ਹੈ, ਉਹ ਵੀ ਭਰਨੇ ਸ਼ੁਰੂ ਹੋ ਜਾਣੇ ਆ। ਤੁਹਾਡੇ ਲੇਬਰ ਕਾਰਡ ਆਲਰੇਡੀ ਤੁਹਾਡੇ ਮੇਰੇ ਖਿਆਲ ਸਾਰੇ ਪਿੰਡ ਦੇ ਬਹੁਤ ਬਣੇ ਹੋਏ ਆ, ਠੀਕ ਹੈ ਨਾ? ਔਰ ਇਲੈਕਸ਼ਨ ਦੇ ਦੌਰਾਨ ਆਪਾਂ ਈ ਸ਼ਰਮ ਕਾਰਡ ਵੀ ਬਣਾਏ ਹੋਏ ਆ।
ਉਹ ਟੀਮ ਸਾਨੂੰ ਦਿਓ ਦੁਬਾਰਾ ਜਿਹੜੀ ਇਲੈਕਸ਼ਨ ਚ ਆਈ ਸੀ।
ਲੈ ਲਓ, ਉਹ ਦੁਬਾਰਾ ਲੈ ਲਓ।
ਇਹਦੇ ਟੱਚ ਮੋਹਿਤ ਦੇ ਸੀ?
ਹਾਂ, ਕੋਈ ਨਹੀਂ ਹੈਗਾ, ਮੇਰੇ ਕੋਲ ਵੀ ਨੰਬਰ ਹੈਗਾ, ਉਹ ਲੈ ਲਓ। ਜਿਹੜਾ ਡਾਟਾ ਆ ਉਹ ਬਹੁਤ ਕੀਮਤੀ ਚੀਜ਼ ਆ। ਇਹ ਨਹੀਂ ਵੀ ਜਿਹੜਾ ਮਰਜ਼ੀ ਉੱਠ ਕੇ ਤਾਂ ਡਾਟਾ ਕਲੈਕਟ ਕਰਨ ਲੱਗ ਪਏ। ਹੁਣ ਆਪਣੇ ਇਹਦੇ 'ਚ ਕੋਈ ਵੀ ਬੰਦਾ ਡਾਟਾ ਇਕੱਠਾ ਕਰੂਗਾ ਤਾਂ ਸਰਕਾਰ ਨੂੰ ਭੇਜੂਗਾ। ਜੇ ਦੂਜੀ ਧਿਰ ਕੋਈ ਵੀ ਡਾਟਾ ਇਕੱਠਾ ਕਰੂਗੀ ਤਾਂ ਪਤਾ ਨਹੀਂ ਕਿੱਥੇ ਜਾਊਗਾ।
ਮਤਲਬ ਬੀਜੇਪੀ ਦੇ ਕੰਮ ਕਰਨ ਤੇ ਆਪਾਂ ਨੂੰ ਇਤਰਾਜ਼ ਥੋੜ੍ਹਾ ਆ ਸਰਕਾਰ ਨੂੰ। ਬੀਜੇਪੀ ਜਿਹੜਾ ਡਾਟਾ ਕਲੈਕਟ ਕਰ ਰਹੀ ਆ, ਉਹਦੇ ਤੇ ਇਤਰਾਜ਼ ਹੈ ਕਿ ਪੰਜਾਬ ਦੇ ਲੋਕਾਂ ਦਾ ਡਾਟਾ ਹੀ ਕਿਸੇ ਹੋਰ ਪਾਸੇ ਤੁਰਿਆ ਫਿਰੇ। ਦੂਸਰਾ ਹੈਗੇ ਜਿਹੜੇ ਸਾਡੇ ਨੀਲੇ ਕਾਰਡ ਹੈ, ਮਤਲਬ ਰਾਸ਼ਨ ਫ੍ਰੀ ਕਣਕ ਵਾਲੇ ਜਾਂ 2 ਰੁਪਏ ਵਾਲੀ ਕਣਕ ਦੇ ਕਾਰਡ ਆ। ਉਹ ਸਰਕਾਰ ਨੇ, ਸੈਂਟਰ ਗਵਰਨਮੈਂਟ ਨੇ ਘੋਸ਼ਿਤ ਕੀਤਾ ਕਿ ਕੋਈ 10 9 8 9 ਲੱਖ ਕਾਰਡ ਜੀ ਪੰਜਾਬ ਦੇ ਵਿੱਚ ਨਜਾਇਜ਼ ਬਣਿਆ ਹੋਇਆ, ਜਿਨ੍ਹਾਂ ਕੋਲ ਕੋਠੀਆਂ ਕਾਰਾਂ ਨੇ ਤੇ ਸਭ ਕੁਛ ਆ। ਇਹਦੇ ਕਹਿਣ ਦਾ ਮਤਲਬ ਇਹੀ ਹੁੰਦਾ ਆ ਕਿ ਜੇ ਅਸੀਂ ਇਹਦੇ ਉੱਤੇ ਲਾਮਬੰਦੀ ਨਾ ਕੀਤੀ, ਜੇ ਅਸੀਂ ਬੀਜੇਪੀ ਦੇ ਖਿਲਾਫ ਇਹਦੇ ਲਈ ਨਾ ਖੜੇ ਹੋਏ, ਤਾਂ ਉਹ ਕਾਰਡ ਡੈਫੀਨੇਟਲੀ ਕੱਟੇ ਜਾਣਗੇ। ਹੁਣ ਸਰਕਾਰ ਨੇ ਸਟੈਂਡ ਲੈ ਲਿਆ ਕਿ ਅਸੀਂ ਉਹ ਕਾਰਡ ਨਹੀਂ ਕੱਟਦੇ ਹੋਣ ਦੇਵਾਂਗੇ, ਹਨਾ। ਉਹ ਜਾਣ ਕੇ ਜਿਹੜੀ ਸੈਂਟਰ ਗਵਰਨਮੈਂਟ ਆ ਸਾਨੂੰ ਇਦਾਂ ਜ਼ਲੀਲ ਕਰਨ ਵਾਸਤੇ ਕਿ ਜੀ ਪੰਜਾਬ ਭੁੱਖਾ ਥੋੜੀ ਹੈ, ਐਵੇਂ ਕਾਰਡ ਬਣਾਊਗਾ, ਜਿਹਨੂੰ ਜ਼ਰੂਰਤ ਹੈ ਉਹੀ ਬਣਾਊਗਾ, ਹਨਾ। ਵੀ ਉਹ ਕਾਰਡ ਜਿਹੜੇ ਬਣੇ ਹੋਏ ਆ, ਉਹ ਸਾਡੇ ਵੱਲੋਂ ਜਾਇਜ਼ ਕਾਰਡ ਆ, KYC ਹੋ ਰਹੀ ਆ। ਜਿਹਨੂੰ ਕੱਟਣ ਦੀ ਜ਼ਰੂਰਤ ਆ ਜਾਂ ਕੋਈ ਸੁਧਾਰ ਦੀ ਜ਼ਰੂਰਤ ਹੈ, ਪੰਜਾਬ ਸਰਕਾਰ ਆਪਣੇ ਤੌਰ ਤੇ ਕਰ ਰਹੀ ਹੈ, ਠੀਕ ਹੈ ਨਾ। ਉਹ ਆਲਮੋਸਟ ਆਪਣੀ KYC, eKYC ਜਿਹੜੀ ਉਹ ਕੰਪਲੀਟ ਹੋ ਹੀ ਚੁੱਕੀ ਹੈ, ਹੈ ਨਾ। ਤੇ ਉਹਦੇ ਤਹਿਤ ਜੋ ਹੋ ਰਿਹਾ ਸੋ ਹੋ ਰਿਹਾ। ਹੁਣ ਨਹੀਂ ਪਤਾ ਕਿ ਸੈਂਟਰ ਗਵਰਨਮੈਂਟ ਕਿਹੜਾ ਡਾਟਾ ਲੈ ਕੇ ਬੈਠੀ ਆ 9-10 ਲੱਖ ਵਾਲਾ, ਕੀ ਪਤਾ ਕਿਹਦੇ ਕੱਟੇ ਜਾਣ, ਕੀ ਪਤਾ ਇਹ ਜਿਹੜੀ ਬੀਜੇਪੀ ਹੈ ਥੱਲੇ ਥੱਲੇ ਆਪਣਾ ਜਦਬਾਜ਼ੀ ਦੇ ਵਿੱਚ ਜਾਂ ਜਿਹੜੇ ਥੱਲੇ ਵਾਲੇ ਲੋਕ ਆ ਜਿਹੜੇ ਹੁਣ ਇੱਥੇ ਤੁਰੇ ਫਿਰਦੇ ਆ, ਜਿਹੜਾ ਅਰੈਸਟ ਵੀ ਕੀਤਾ ਸੀਗਾ ਉਹ ਆ ਵੀ ਕੀ ਪਤਾ ਇਹ ਥੱਲੇ ਥੱਲੇ ਕਿਹੜੇ ਲੋਕਾਂ ਦਾ ਡਾਟਾ ਇਕੱਠਾ ਕਰੀ ਫਿਰਦੇ ਆ ਜਿਹੜਾ ਉੱਪਰ ਚਲੇ ਗਿਆ। ਇਸ ਕਰਕੇ ਉਹ ਜਿਹੜੇ ਰਾਸ਼ਨ ਕਾਰਡ ਕੱਟ ਹੋਣ ਤੋਂ ਬਚਾਉਣ ਵਾਸਤੇ ਅਸੀਂ ਜਿਹੜੀ ਆ ਉਹ ਵਾਰਡ ਵਾਈਜ਼ ਲੋਕਾਂ ਤੱਕ ਅਪਰੋਚ ਕਰਨੀ ਆ, ਨੁੱਕੜ ਮੀਟਿੰਗਸ ਕਰਨੀ ਆ, ਉਹਨਾਂ ਨੂੰ ਅਵੇਅਰ ਕਰਨਾ ਕਿ ਕਿਸੇ ਇਹਨਾਂ ਦੇ ਬੁਝਲਾਵੇ ਦੇ ਵਿੱਚ ਨਾ ਆ ਜਿਓ। ਜਿਹੜਾ ਇਹ ਡਾਟਾ ਇਕੱਠਾ ਕਰਦੇ ਆ, ਹੋ ਸਕਦਾ ਇਹ ਤੁਹਾਡੇ ਹੀ ਕਾਰਡ ਕੱਟ ਦੇਣ ਤੇ ਕੱਲ ਨੂੰ ਅਸੀਂ ਬੈਠੇ ਦੇਖਾਂਗੇ ਕਿ ਜੀ, ਕਿਉਂਕਿ ਜੇ ਡਾਟਾ ਚਲੇ ਗਿਆ ਤਾਂ ਕਾਰਡ ਕੱਟ ਸਕਦੇ ਆ ਉਹ, ਠੀਕ ਹੈ ਨਾ, ਜਿਹਦਾ ਆਧਾਰ ਕਾਰਡ ਚਲਾ ਗਿਆ।
ਲੋੜਵੰਦ ਹੋਣਗੇ ਕੁਛ ਜਿਹੜੇ, ਉਹ ਵੀ ਨਵੇਂ ਬਣ
ਲੋੜਵੰਦ ਆ ਸਾਡੀ KYC complete ਹੋ ਰਹੀ ਆ, ਇਹ ਕੰਪਲੀਟ ਹੋਣ ਤੋਂ ਬਾਅਦ ਲੋੜਵੰਦਾਂ ਦੇ ਨਵੇਂ ਕਾਰਡ ਬਣ ਜਾਣੇ, ਕਿਉਂਕਿ ਜਿਹੜੀ KYC Punjab ਸਰਕਾਰ ਕਰ ਰਹੀ ਆ, ਉਹਦੇ ਵਿੱਚ ਜਿਨ੍ਹਾਂ ਦੀ ਡੈਥ ਹੋ ਚੁੱਕੀ ਉਹ ਕੱਟੇ ਜਾ ਰਹੇ ਆ, ਜਿਹੜੇ ਅਬਰੋਡ ਚਲੇ ਗਏ ਉਹ ਕੱਟੇ ਜਾ ਰਹੇ ਆ, ਜਾਂ ਜਿਹੜੀਆਂ ਬੱਚੀਆਂ ਇੱਕ ਥਾਂ ਤੋਂ ਦੂਜੇ ਥਾਂ ਵਿਆਹ ਕੇ ਚਲੀਆਂ ਗਈਆਂ ਜਾਂ ਉੱਥੋਂ ਆਈਆਂ, ਉਹਨਾਂ ਦੇ ਨਵੇਂ ਕਰਨੇ ਆ। ਔਰ ਇਹ ਬਹੁਤ ਸਾਰਾ ਕਾਰਡ ਸਾਡੇ ਕੋਲ, ਬਹੁਤ ਸਾਰੇ ਨਾਮ ਜਿਹੜੇ ਉਹ ਕੱਟ ਹੋ ਰਹੇ, ਜਿਹਦੇ ਤਹਿਤ ਅਸੀਂ ਨਵੇਂ ਕਾਰਡ ਹੋਰ ਬਣਾ ਸਕਦੇ ਹਾਂ। ਇਹ ਤੋਂ ਫੌਰਨ ਬਾਅਦ ਕਾਰਡ ਜਿਹੜੇ ਨਵੇਂ ਸ਼ੁਰੂ ਹੋ ਜਾਣੇ। ਔਰ ਡੀਪੂ ਸਾਡੇ ਬਸ ਜਲਦੀ ਅਨਾਉਂਸਮੈਂਟ ਹੋਣ ਵਾਲੀਆਂ, ਜਿਹੜੀਆਂ ਡੀਪੂ ਪਿੰਡਾਂ ਦੇ ਵਿੱਚ ਅਸੀਂ ਬਣਾਏ ਸੀ ਸਾਰੇ, ਉਹ ਅਨਾਉਂਸਮੈਂਟ ਸਾਡੀ ਹੋਣ ਵਾਲੀ, ਕਿਉਂਕਿ ਉਹਦਾ ਸਟੇ ਲੱਗਿਆ ਹੋਇਆ ਸੀ, ਟੁੱਟ ਗਿਆ, ਉਹ ਆ ਜਾਣਗੇ ਹੁਣ ਸਾਰੇ। ਇਸ ਕਰਕੇ ਲੋਕਾਂ ਨੂੰ ਅਵੇਅਰ ਕਰਨਾ ਕਿ ਇਹਨਾਂ ਦੇ ਬਹਿਕਾਵੇ 'ਚ ਨਾ ਆ ਜਾਓ, ਇਹ ਤੁਹਾਡਾ ਕੁਛ ਨਹੀਂ ਸਵਾਰਨ ਵਾਲੇ, ਸਵਾਏ ਨੁਕਸਾਨ ਤੋਂ ਬੀਜੇਪੀ ਪੰਜਾਬ ਦਾ ਕੁਝ ਨਹੀਂ ਕਰ ਸਕਦੀ। ਇਹਨਾਂ ਨੇ ਸਿਰਫ ਨੁਕਸਾਨ ਕਰਨਾ ਜਿਸ ਲੈਵਲ ਤੇ ਮਰਜ਼ੀ ਕਰ। ਇਹ ਚੀਜ਼ਾਂ ਤੁਸੀਂ ਆ ਜਿਹੜਾ ਹੁਣ ਤੁਹਾਨੂੰ ਧੰਜਲ ਦੱਸ ਰਿਹਾ, ਉਹ ਇਹਨਾਂ ਕੈਂਪਾਂ ਦੇ ਵਿੱਚ ਉਹ ਗੱਲ ਵੀ ਕਰਨੀ ਹੈ, ਯੁੱਧ ਨਸ਼ੇ ਵਿਰੁੱਧ ਵੀ ਕਰਨੀ ਹੈ, ਔਰ ਆਹ ਜਿਹੜੇ ਰਾਸ਼ਨ ਕਾਰਡ ਕੱਟੇ ਆ ਬੀਜੇਪੀ ਨੇ ਕੱਟ ਰਹੀ ਆ, ਇਹਦੇ ਖਿਲਾਫ ਵੀ ਗੱਲ ਕਰਨੀ ਹੈ ਕਿ ਨਹੀਂ ਇਹਨਾਂ ਦੇ ਸੰਪਰਕ ਦੇ ਵਿੱਚ ਆਉਣਾ, ਬੀਜੇਪੀ ਧੱਕਾ ਕਰ ਰਹੀ ਆ, ਅੱਗੇ ਵੀ ਕਰਦੀ ਆ, ਅਗਾਂਹ ਵੀ ਕਰੂਗੀ। ਤੇ ਇਹ ਚੀਜ਼ਾਂ ਜਿਹੜੀਆਂ ਨਾ ਸਾਰੇ ਹਲਕੇ ਦੇ ਵਿੱਚ ਆਪਾਂ ਕਰਨੀਆਂ, 3 ਦਿਨ 'ਚ ਖਤਮ ਵੀ ਕਰਨਾ।
ਠੀਕ ਹੈ ਜੀ।
ਪਾਈਪਲਾਈਨ ਜਿਹੜੀ ਆਪਾਂ ਦਰਿਆ 'ਚ ਪਾਉਣੀ ਆ, ਜਿੱਦਾਂ ਉਹ ਬਿਲਗੇ ਤੋਂ ਕਾਫੀ ਨੀਵਾਂ ਹੁੰਦਾ ਉੱਤੇ, ਤੇ ਜਿਹੜੀ ਸੜਕ ਦੇ ਨਾਲ ਆਪਣੇ ਬੰਨ੍ਹ ਆ, ਬੰਨ੍ਹ 10 ਫੁੱਟ ਨੀਵੀਂ ਸੜਕ ਆ। ਸੜਕ ਦੇ ਵਿੱਚੋਂ ਆਪਾਂ ਜੋ 3 ਫੁੱਟ ਵੀ ਥੱਲੇ ਪੁੱਟ ਕੇ ਟੋਇਆ ਪਾਵਾਂਗੇ, ਦਰਿਆ ਦੇ ਵਿੱਚ ਚੱਲ ਗਿਆ।
ਹੂੰ।
ਇਹਦਾ ਦਰਿਆ ਦਾ ਮੈਡਮ ਪਾਣੀ ਦਾ ਵਹਾਅ ਪੂਰਾ ਆ, ਉਹ ਬੈਕ ਪਾਣੀ ਬਿਲਗੇ ਵੱਲ ਨੂੰ ਹੋਵੇ ਪੈਪ ਤਾਂ।
ਉੱਥੇ ਲੋਕ ਲੱਗਣਾ ਪੈ।
ਉੱਥੇ ਲੋਕ ਲੱਗਦਾ ਹੁੰਦਾ, ਪਾਣੀ ਮੁੜਨਾ ਨਹੀਂ ਪਿੱਛੇ ਨੂੰ।
ਲੋਕ ਲੱਗੂਗਾ। ਹਾਂਜੀ।
ਇਹਦੇ ਜਿੱਦਾਂ ਆਪਣੇ ਘਰਾਂ ਦੇ ਵਿੱਚ ਨਹੀਂ ਆਪਾਂ ਲਾਉਂਦੇ, ਆਪਣੇ ਟੋਇਲਟ ਨਹੀਂ ਲੱਗਦੀਆਂ, ਉਹਦੇ ਵਿੱਚ ਪਾਣੀ ਬਾਹਰੋਂ ਅੰਦਰ ਨੂੰ ਥੋੜ੍ਹੀ ਆ ਜਾਂਦਾ, ਜੇ ਨਾਲੀਆਂ ਭਰੀਆਂ ਵੀ ਹੋਣ, ਆਉਂਦਾ ਕਦੀ ਟੋਇਲਟ 'ਚ ਪਾਣੀ?
ਹਾਂਜੀ ਮੈਡਮ।
ਇੱਦਾਂ ਇੱਕ ਲੋਕ ਹੁੰਦਾ ਅੱਗੇ, ਜਦੋਂ ਲਾਸਟ ਦੇ ਉੱਤੇ ਜਾ ਕੇ ਪਾਈਪ ਦੇ ਮੂਹਰੇ ਇੱਕ ਲੋਕ ਹੁੰਦਾ, ਉਹ 'ਚੋਂ ਪਾਣੀ ਜਾ ਤਾਂ ਸਕਦਾ, ਵਾਪਸ ਨਹੀਂ ਆ ਸਕਦਾ।
ਹਾਂਜੀ। ਵਾਪਸ ਨਹੀਂ ਆਇਆ।
ਹਾਂ, ਔਰ ਇਹ ਸਭ ਤੋਂ ਵਧੀਆ ਰੂਟ ਜਿਹੜਾ ਹੈ ਨਾ ਪਾਣੀ ਲਿਜਾਣ ਦਾ, ਉਹ ਇਹੀ ਆ, ਕਿਉਂਕਿ ਵਹਾਵ ਇੱਧਰ ਨੂੰ ਆ ਸਾਰਾ, ਨੀਵਾਂ ਪਾਸਾ ਆ।
ਠੀਕ। ਹਾਂਜੀ ਮੈਡਮ, ਨੀਵਾਂ ਪਾਸਾ ਬਹੁਤ ਹੈ।
ਆਹ ਕੱਲ੍ਹ ਦਾਈਆ ਮੈਂ ਸੁਣ ਰਹੀ ਹਾਂ ਹੁਣੇ ਕਮਲ ਮਾਰਨ ਲੱਗਿਆ ਹੋਇਆ, ਇਹਨੂੰ ਕਹੇ ਜਾ ਕੇ ਆਪਰੇਸ਼ਨ ਕਰ, ਕੋਈ ਝੂਠੀਆਂ ਸੱਚੀਆਂ ਛੱਬੀਆਂ ਛੁੱਬੀਆਂ ਬਣਾ, ਤੇਰੇ ਪੈਸੇ ਕਮਾਉਣ ਦਾ ਟਾਈਮ ਹੈ, ਉਹ ਕਮਾ ਜਾ ਕੇ।
ਉਹਦਾ ਪਾਰਕ ਵਿੱਚ ਵੀ ਕਹਿ ਕੇ ਗਿਆ, ਉਹਦਾ ਪਾਰਕ ਵਿੱਚ ਨਹੀਂ ਉਹਦਾ ਕਹਿੰਦਾ 2 ਲੱਖ ਰੁਪਈਆ ਮੈਂ ਸ਼ੈੱਡ ਬਣਾਉਣ ਦੇ ਕੇ ਜਾਊਂਗਾ।
ਜਿਹੜਾ ਅਸਲ ਕੰਮ ਹੈ ਤੇਰਾ, ਤੂੰ ਉਹ ਕਰ। ਉਹਨੂੰ ਕਹੇ ਜਿਹੜਾ ਤੇਰਾ ਅਸਲ ਕੰਮ ਹੈ ਨਾ, ਤੂੰ ਉਹ ਕਰ ਜਾ ਕੇ, ਤੇਰੇ ਨਹੀਂ ਵੱਸ ਦੀ ਗੱਲ ਵੀ ਲਕੀਰਾਂ ਕੌਣ ਕਿੱਧਰ ਨੂੰ ਮਾਰਦਾ, ਸਾਨੂੰ ਆਉਂਦੀਆਂ ਲਕੀਰਾਂ ਮਾਰਨੀਆਂ।
ਹਾਂਜੀ, ਠੀਕ ਹੈ।
ਨਹੀਂ, ਉਹ ਕੰਮ ਉਹ ਕਦੋਂ ਆਉਣਾ ਪੈਪ ਦਾ?
ਪਾਣੀ ਉਹ ਵੀ ਚੱਲੀ ਜਾਂਦਾ ਉੱਥੇ, ਇੰਨੇ ਕੁ ਜ਼ਿੰਮੇਵਾਰ ਹੈ ਅਸੀਂ।
ਚੱਲੀ ਜਾਂਦਾ। ਕੋਈ ਜ਼ਿੰਮੇਵਾਰ ਲੈਂਦੇ Don't care attitude ਹੈ ਨਾ ਸਾਰਿਆਂ
ਉਹਦਾ ਨੰਬਰ ਭੇਜਿਆ ਮੈਨੂੰ, ਭੇਜ ਦਿਓ ਇੱਕ।
ਟੂਟੀਆਂ ਮੂਹਰੇ ਲਾਈਆਂ ਹੀ ਨਹੀਂ।
ਦਾ।
ਤੁਸੀਂ ਇੱਕ ਕੰਮ ਹੋਰ ਕਰ ਲਓ,
ਟੂਟੀ ਨਾ ਮੈਡਮ ਜੀ ਇੱਦਾਂ ਚਾਹੀਦੀ, ਟੂਟੀ ਨਾ ਘੰਟਾ ਘੰਟਾ ਕੁ ਸਵੇਰ ਨੂੰ ਭਾਜੀ ਨਾ, ਘੰਟਾ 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 ਚਾਹੀਦੀ, ਪਿੱਛੋਂ ਬੰਦ ਕਰ ਦੇਵੇ ਸਾਰੇ ਪਾਣੀ।
ਹਾਂ।
ਤੇ ਇੱਕ ਹੋਰ ਕੰਮ ਕਰ ਲਓ, ਇੱਕ ਵਾਰੀ ਸਾਰੀਆਂ ਟੂਟੀਆਂ ਲਵਾਓ, ਆਪ ਲਵਾ ਦਿਓ ਪਲਾਸਟਿਕ ਦੀਆਂ ਟੂਟੀਆਂ, ਇੱਕ ਵਾਰੀ ਸਾਰੀਆਂ ਟੂਟੀਆਂ ਲਗਵਾ ਕੇ, ਚਲੋ ਮੈਂ ਜਿੱਦਣ ਆਊਂਗੀ ਨਾ ਹੁਣ, ਉਦਣ ਮੀਡੀਆ ਨੂੰ ਕਹਿ ਦੇਣਾ, ਕਹਿ ਦੋ ਬਾਈਟ ਬੂਟ ਲੈ ਲੈਣ, ਮੈਂ ਦੱਸ ਦੇਣੀ ਜਦ
50 ਰੁਪਏ
ਇੰਜੀਨੀਅਰ ਵੀ ਇਹ ਕਹਿੰਦੇ ਸੀਗੇ, ਸਾਡੇ SDO ਵੀ ਇਹ ਕਹਿੰਦਾ ਸੀ, ਇੱਕ ਵਾਰੀ ਬਰਸਾਤ ਪੈ ਲੈਣ ਦਿਓ, ਸੜਕਾਂ ਸਾਨੂੰ ਫੇਰ ਬਣਾਉਣ ਦਾ ਫਾਇਦਾ।
ਫੇਰ ਬਣਾਉਣ ਦਾ ਫਾਇਦਾ ਹੈ।
ਉਸ ਵੇਲੇ ਸਾਰਿਆਂ ਨੇ ਧੱਕੇ ਨਾਲ ਨਹੀਂ ਨਹੀਂ,
ਚਾਹੀਦਾ,
ਆਪਾਂ ਬੇਸ਼ੱਕ ਪੱਥਰ ਪਾ ਕੇ ਹੀ ਛੱਡ ਦਿੰਦੇ, ਜਿੰਨਾ ਬਹਿਣਾ ਸੀ ਬਹਿ ਜਾਂਦਾ,
ਹਾਂ,
ਚਾਹੀਦਾ ਇੱਦਾਂ ਹੀ ਹੈ ਜੀ।
ਹੈ ਨਾ। ਕਿ ਦੇਖੋ ਤਕਲੀਫ ਤਾਂ ਹੁੰਦੀ ਬਿਨਾਂ ਸ਼ੱਕ, ਹਾਲਤ ਮਾੜਾ ਸੀ, ਪਰ ਇਹ ਥੋੜ੍ਹੀ ਵੀ ਹੁਣ ਜੇ ਅਸੀਂ ਦੁੱਖ ਹੀ ਨਹੀਂ ਸਹਿ ਸਕਦੇ ਅਸੀਂ ਆਪਣੇ
ਪਰ ਉਹ ਵੈਸੇ ਭਾਜੀ ਹੁਣ ਥੋੜਾ ਹੀ ਬੈਠਾ ਜੇ ਬਣ ਵੀ ਗਿਆ
ਜੇ 3 ਕਿਲੋਮੀਟਰ ਚੋਂ ਜੇ 50 ਮੀਟਰ ਬੈਠ ਵੀ ਗਿਆ ਤਾਂ ਕਿੱਡੀ ਗੱਲ ਆ।
ਉੱਦਾਂ ਐਤਕੀ ਸਵਾਦ ਲਿਆਤਾ ਉਹਦਾ ਪ੍ਰਧਾਨ ਨੇ।
ਆਹੋ। ਪ੍ਰਧਾਨ ਦੀ ਚਾਹੇ ਭਾਈ।
ਹੋਣਾ ਹੀ ਸੀ ਜੀ।
ਚੰਗੀ ਲੱਗੀ।
ਹਾਂ ਤੁਕੀ ਹੈ ਸਿਰਾਂ ਬਾਅਦ
ਚਿਰਾਂ ਬਾਅਦ ਫਾਰਮ ਚ ਆਏ ਆ। ਇਹ ਹੋਣਾ ਹੀ ਸੀ।
ਨਹੀਂ, ਹੁਣ ਠੰਡੇ ਵੀ ਪੈ ਜਾਣਾ ਜੀ,
ਚਿਰਾਂ ਬਾਅਦ ਫਾਰਮ ਚ ਆਏ।
ਮੈਂ ਕਿਹਾ ਭਾਜੀ ਵੀ ਆ
ਰਿਪੋਰਟ ਆਈ ਕੰਮ ਠੰਡੇ ਹੀ ਹੋਣਾ।
ਹਰ ਤੁਹਾਡੇ ਵਿੱਚੋਂ ਹਰ ਵਰਕਰ ਨੂੰ ਇੱਦਾਂ ਹੀ ਫਾਰਮ 'ਚ ਰਹਿਣਾ ਪੈਣਾ, ਤਾਂ ਉਹ ਸੈੱਟ ਆਉਣਾ ਕੰਮ।
ਹਰਜੀਤ ਸਿੰਘ, ਵੀ ਤੂੰ ਵੀ ਹੁਣ ਕੁਛ ਕਰ।
ਸਾਰੇ ਜਣੇ ਫਾਰਮ 'ਚ ਰਿਹਾ ਕਰੋ।
ਮੈਂ ਕਿਹਾ ਭਾਜੀ ਤੂੰ ਵੀ ਹੁਣ ਕੁਛ ਕਰ ਵੀ ਤੇਰੇ ਤੇ ਤਾਂ ਇੰਨੀ ਖਬਰ ਲਾ।
ਮਾਸਟਰ ਜੀ ਨੇ ਵੀ ਖਿੱਚਦਾ ਕੰਮ,
ਪ੍ਰਧਾਨ ਆਪਣੇ ਆਪ ਨੂੰ ਦੇਖਦਾ।
ਲਗਾਤਾਰ ਪਾਣੀ ਚੱਲਦਾ ਹੀ ਰਹਿਣ ਦਿਓ। ਉਹਨਾਂ ਨੂੰ ਦੱਸ ਦਈਓ ਕਿ ਤੁਸੀਂ ਜਦੋਂ ਵੀ ਟੈਪ ਖੋਲ੍ਹੋਗੇ ਤੁਹਾਡੀ ਟੂਟੀ 'ਚ ਪਾਣੀ ਹੋਊਗਾ, ਤੁਸੀਂ ਜਮ੍ਹਾਂ ਨਾ ਕਰੋ, ਤੁਸੀਂ ਕੁਛ ਨਾ ਕਰੋ, ਇਹਦੇ ਸੇਵ ਉੱਦਾਂ ਪਾਣੀ ਸੇਵ ਨਹੀਂ ਹੋਣਾ।
ਲੋਕ ਬੰਦ ਕਰਨ ਤੋਂ ਵੀ ਘੋਲ ਮੰਨਦੇ ਆ।
ਥੋੜਾ ਚੱਲਦਾ
ਉਹ ਅੱਧੇ ਤਾਂ
ਨਹੀਂ,
ਹੀ।
ਅੱਧੇ ਤਾਂ ਲਾ ਕੇ ਲੈ ਜਾਂਦੇ ਟੂਟੀਆਂ,
ਜੇ ਉਹਨਾਂ ਨੂੰ ਪਤਾ ਹੋਊਗਾ।
ਹਾਂ ਨਾ, ਬੰਦ ਕਰਨ ਤੋਂ ਵੀ ਘੋਲ ਮੰਨਦੇ ਬਹੁਤ।
ਅੱਧੇ ਲੋਕੀ ਘੋਲ ਕਰਦੇ।